Mohali Kharar highway ਦੇ ਉੱਤੇ ਕੁਝ ਅਣਪਛਾਤਿਆਂ ਵੱਲੋਂ Himachal Parivahan ਦੀ Bus ਦੇ ਉੱਤੇ ਕੀਤਾ ਗਿਆ ਹਮਲਾ। ਬੱਸ ਦੇ ਭੰਨੇ ਸ਼ੀਸ਼ੇ। ਇਸ ਮੌਕੇ ਦੇ ਉੱਤੇ ਸਵਾਰੀਆਂ ਦੀ ਜਾਨ ਦਾ ਰਿਹਾ ਬਚਾਅ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤਫਤੀਸ਼ ਕਰਨੀ ਕਰ ਦਿੱਤੀ ਹੈ ਸ਼ੁਰੂ। ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸਿੰਘ।
ਡਰਾਈਵਰ ਸਾਹਿਬ ਤੁਹਾਡਾ?
ਨਾਮ ਰਾਜਕੁਮਾਰ ਜੀ।
ਹਾਂਜੀ, ਕਿੱਥੋਂ ਗੱਡੀ ਆ ਰਹੀ ਸੀ ਇਹ?
चंडीगढ़ से हमीरपुर आ रही थी।
ਅੱਛਾ, ਕੀ ਹੋਇਆ?
दो आदमी आए, अल्टो कार गाड़ी खड़ी थी, उन्होंने हाथ दिया गाड़ी को, मैंने गाड़ी रोकी। जिस जिस टाइम गाड़ी रोक दी उस टाइम डंडे चलाना शुरू कर दिए जी उन्होंने।
ਅੱਛਾ।
पहले आगे के शीशा तोड़ा, फिर पीछे के सभी शीशे तोड़े, फिर फटाफट भाग गए अल्टो कार में।
ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
सवारियां का कोई नुकसान नहीं हुआ जी, सवारियां सेफ है।
ਅੱਛਾ।
गाड़ी में कोई बत्तीस
ਕਿੰਨੇ ਕੁ ਵਜੇ ਦੀ ਗੱਲ ਹੈ ਉਰੇ ਇਹ?
है साढ़े सात सवा छः बजे चंडीगढ़ से चली जी गाड़ी, आधा घंटा और पौने के सात बजे की बात है, छः पचास की बात है।
ਉਹਨਾਂ ਨੇ ਮੂੰਹ ਬੰਨੇ ਵੇ ਤੇ?
मुंह बंधे हुए थे जी।
ਅੱਛਾ।
मैंने गाड़ी खड़ी थी, उसके नंबर प्लेट में टेप लगाई हुई थी।
ਠੀਕ ਹੈ।
हाँ जी।
ਫੜ ਕੇ ਸਵਾਰੀ ਸੱਟ ਤਾਂ ਨਹੀਂ ਲੱਗੀ?
ਸਵਾਰੀਆਂ ਨੂੰ ਕਿਸੇ ਨੂੰ ਸੇਫ ਰਹਿ ਗਈ ਸਵਾਰੀ, ਗੈਲਰੀ 'ਚ ਬਹਿ ਗਈ ਸਵਾਰੀ।
ਅੱਜ ਸ਼ਾਮ ਨੂੰ Kharar ਫਲਾਈਓਵਰ ਦੇ ਲਾਗੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਿਮਾਚਲ ਰੋਡਵੇਜ਼ ਦੀ ਬੱਸ ਨੂੰ ਰੋਕ ਕੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ। ਇਨਫੋਰਮੇਸ਼ਨ ਮਿਲਦੇ ਸਾਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਮੌਕੇ ਤੇ ਪਹੁੰਚ ਕੇ ਪੈਸੇਂਜਰ, ਕੰਡਕਟਰ ਤੇ ਡਰਾਈਵਰ ਦੀ ਜਿਹੜੀ ਸੇਫਟੀ ਇੰਸ਼ੋਰ ਕੀਤੀ ਗਈ ਤੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆਰੰਭ ਕੀਤੀ ਗਈ ਅਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ। ਇਸ ਦੇ ਨਾਲ ਹੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜੇਕਰ ਕੋਈ ਵਿਅਕਤੀ ਅਜਿਹੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।